ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Ki Eh Pyaar Si? ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਤਪਦੀ ਦੁਪਹਿਰ 'ਚ ਮੀਤ ਆਪਣੇ ਪਤੀ ਸੁਖਵੀਰ ਨਾਲ ਪਿੰਡ ਦੇ ਅੱਡੇ 'ਚ ਖੜ੍ਹੀ ਸੀ। ਸੁਖਵੀਰ ਅਪਾਹਜ ਸੀ, ਉਹ ਇੱਕ ਪਾਸੇ ਦਰਖਤ ਦੀ ਛਾਂ ਹੇਠ ਬੈਠਾ ਸੀ। ਦੇਖਣ ਨੂੰ ਦੋਵੇਂ ਗਰੀਬ ਘਰ ਦੇ ਜਾਪਦੇ ਸਨ। ਮੀਤ ਇੱਕ ਪਾਸੇ ਖੜ੍ਹੀ ਕਿਸੇ ਬੱਸ ਜਾਂ ਗੱਡੀ ਨੂੰ ਰੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਦਾ ਪਿੰਡ ਇੱਕ ਸੁੰਨਸਾਨ ਜਗ੍ਹਾ ਤੇ ਹੋਣ ਕਾਰਨ ਵਾਹਨ ਬਹੁਤ ਘੱਟ ਰੁਕਿਆ ਕਰਦੇ ਸੀ। ਅੱਜ ਉਹਨਾਂ ਨੇ ਸ਼ਹਿਰ ਸੁਖਵੀਰ ਦੀ ਦਵਾਈ ਲੈਣ ਜਾਣਾ ਸੀ। ਥੋੜ੍ਹੇ ਹੀ ਸਮੇਂ ਵਿੱਚ ਇੱਕ ਕਾਰ ਆ ਕੇ ਮੀਤ ਕੋਲ ਰੁਕੀ। ਮੀਤ ਅਜੇ ਸੁਖਵੀਰ ਨੂੰ ਹਾਕ ਮਾਰਨ ਹੀ ਲੱਗੀ ਸੀ ਕਿ ਕਾਰ ਦਾ ਸ਼ੀਸ਼ਾ ਖੁੱਲ੍ਹਿਆ। ਅਚਾਨਕ ਹੀ ਮੀਤ ਦਾ ਧਿਆਨ ਉਸ ਕਾਰ ਵਾਲੇ ਡਰਾਈਵਰ ਤੇ ਪਿਆ ਤਾਂ ਉਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਹੌਲੀ-ਹੌਲੀ ਪੈਰ ਪਿੱਛੇ ਖਿਸਕਾਉਣ ਲੱਗੀ। ਆਖਿਰ ਕੌਣ ਸੀ ਉਹ? 5 ਸਾਲ ਪਹਿਲਾਂ ਮੀਤ ਕਾਲਜ ਦੀਆਂ ਸੋਹਣੀਆਂ ਸੁਨੱਖੀਆਂ ਨਾਰਾਂ ਵਿੱਚੋਂ ਇੱਕ ਸੀ। ਉਸਦੇ ਹੁਸਨ ਵਿੱਚ ਕੋਈ ਘਾਟ ਨਹੀਂ ਸੀ। ਕਾਲਜ ਦਾ ਹਰ ਮੁੰਡਾ ਉਸਦੇ ਹੁਸਨ ਦਾ ਦੀਵਾਨਾ ਸੀ, ਪਰ ਮੀਤ ਦੀ ਘੂਰ ਹਰ ਮੁੰਡੇ ਦੇ ਪੈਰ ਪਿੱਛੇ ਪਾ ਦਿੰਦੀ। ਉਸਦੇ ਨਸ਼ਿਆਈਆਂ ਅੱਖਾਂ, ਲੰਮੇ ਕੇਸ ਤੇ ਗੋਲ ਚਿਹਰਾ ਹਰ ਕਿਸੇ ਦੇ ਹੋਸ਼ ਉਡਾ ਦਿੰਦਾ ਸੀ। ਮੀਤ ਦੀਆਂ ਸਹੇਲੀਆਂ ਅਕਸਰ ਹੀ ਉਸ ਨੂੰ ਸਵਾਲ ਕਰਦੀਆਂ ਕਿ ਉਸ ਨੂੰ ਕੋਈ ਪਸੰਦ ਕਿਉਂ ਨਹੀਂ ਆਉਂਦਾ, ਤਾਂ ਮੀਤ ਦਾ ਜਵਾਬ ਹੁੰਦਾ ਕਿ ਜੋ ਮੁੰਡਾ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਸਕਦਾ, ਉਹ ਉਮਰਾਂ ਦਾ ਸਾਥ ਕਿਵੇਂ ਨਿਭਾਊ? ਉਸ ਨੂੰ ਅਜਿਹੇ ਮੁੰਡੇ ਦੀ ਤਲਾਸ਼ ਸੀ ਜੋ ਬਿਨਾਂ ਕਿਸੇ ਡਰ ਤੋਂ ਆਪਣੇ ਪਿਆਰ ਦਾ ਇਜ਼ਹਾਰ ਕਰੇ ਤੇ ਸਿਰਫ ਇਹੀ ਨਹੀਂ, ਉਸ ਰਿਸ਼ਤੇ ਨੂੰ ਵਿਆਹ ਤੀਕਰ ਵੀ ਲੈ ਕੇ ਜਾਵੇ। ਮੀਤ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਉਸ ਨੂੰ ਲਿਖਣ ਦਾ ਵੀ ਬਹੁਤ ਸ਼ੌਂਕ ਸੀ ਤੇ ਇਸ ਦੇ ਨਾਲ ਹੀ ਉਹ ਕਾਲਜ ਦੀ ਹਰ ਪ੍ਰਤੀਯੋਗਤਾ ਵਿੱਚ ਭਾਗ ਲੈਂਦੀ ਸੀ। ਉਸ ਦੇ ਸੁਪਨੇ ਬਹੁਤ ਵੱਡੇ ਸੀ। ਮੀਤ ਆਪਣੇ ਬਾਪੂ ਦੇ ਮੋਢਿਆਂ ਦਾ ਭਾਰ ਹਲਕਾ ਕਰਨਾ ਚਾਹੁੰਦੀ ਸੀ। ਮਾਂ ਦੀ ਮੌਤ ਪਿੱਛੋਂ ਉਹੀ ਘਰ ਨੂੰ ਸੰਭਾਲਦੀ ਸੀ। ਉਸ ਦੇ ਤਾਏ ਚਾਚੇ ਉਹਨਾਂ ਦੇ ਨਾਲ ਦੇ ਘਰ ਵਿੱਚ ਰਹਿੰਦੇ ਸੀ। ਸਾਰਾ ਦਿਨ ਘਰ ਵਿੱਚ ਮੀਤ ਦੇ ਕੰਮ ਦੀਆਂ ਸਿਫਤਾਂ ਹੁੰਦੀਆਂ ਰਹਿੰਦੀਆਂ। ਘਰ ਦੇ ਸਾਰੇ ਜੀਅ ਮੀਤ ਨੂੰ ਬਹੁਤ ਪਿਆਰ ਕਰਦੇ ਸੀ। ਉਸ ਨੂੰ ਕਿਤੇ ਵੀ ਜਾਣ ਤੋਂ ਰੋਕ ਟੋਕ ਨਹੀਂ ਸੀ। ਇੱਕ ਵਾਰ ਕਾਲਜ ਦੇ ਲੰਮੇ ਟੂਰ ਤੇ ਜਾਣ ਤੋਂ ਬਾਅਦ ਮੀਤ ਨੂੰ ਤੇਜ਼ ਬੁਖਾਰ ਹੋ ਗਿਆ, ਜਿਸ ਕਰਕੇ ਉਸਨੇ ਕਾਲਜ ਤੋਂ ਛੁੱਟੀਆਂ ਲੈ ਲਈਆਂ। ਹੁਣ ਮੀਤ ਸਾਰਾ ਦਿਨ ਆਪਣੇ ਕਮਰੇ 'ਚ ਪਈ ਆਰਾਮ ਕਰਦੀ ਰਹਿੰਦੀ। ਉਸਦੀ ਚਾਚੀ ਉਸਦਾ ਖਿਆਲ ਰੱਖਦੀ। ਉਹਨੀਂ ਦਿਨੀਂ ਰਾਤ ਦੇ 8 ਕੁ ਵਜੇ ਮੀਤ ਨੂੰ ਇੱਕ ਨਵੇਂ ਨੰਬਰ ਤੋਂ ਫੋਨ ਆਇਆ। ਉਹ ਫੋਨ ਇੱਕ ਨਾਸਿਰ ਨਾਮੀ ਮੁੰਡੇ ਦਾ ਸੀ। ਦੋਵਾਂ ਵਿੱਚ ਗੱਲਬਾਤ ਸ਼ੁਰੂ ਹੋਈ। ਨਾਸਿਰ: ਹਾਂਜੀ, ਕਿੱਦਾਂ ਮੀਤ? ਮੀਤ: ਕੌਣ?
ਨਾਸਿਰ, ਤੁਸੀਂ ਠੀਕ ਹੋ? ਮੀਤ, ਮੈਂ ਪੁੱਛਿਆ ਕੌਣ? ਨਾਸਿਰ, ਮੀਤ ਮੈਂ ਨਾਸਿਰ। ਮੀਤ, ਕੌਣ ਨਾਸਿਰ ਤੇ ਫੋਨ ਕਿਉਂ ਕੀਤਾ? ਨਾਸਿਰ, ਮੈਂ ਤੁਹਾਡੇ ਕਾਲਜ 'ਚ ਐਮਏ ਕੀਤੀ ਹੈ। ਮੀਤ, ਤੇ ਫਿਰ? ਨਾਸਿਰ ਹਲਕੀ ਜਿਹੀ ਆਵਾਜ਼ ਵਿੱਚ, ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਮੀਤ। ਮੀਤ, ਪਹਿਲਾਂ ਤੁਸੀਂ ਇਹ ਦੱਸੋ ਮੇਰਾ ਨੰਬਰ ਕਿੱਥੋਂ ਮਿਲਿਆ ਤੁਹਾਨੂੰ? ਨਾਸਿਰ, ਮਾਫ਼ ਕਰਨਾ ਪਰ ਇਹ ਨਹੀਂ ਮੈਂ ਦੱਸ ਸਕਦਾ। ਮੀਤ, ਅੱਛਾ, ਅੱਗੇ ਤੋਂ ਫੋਨ ਨਾ ਕਰਨਾ। ਇਹ ਕਹਿ ਕੇ ਮੀਤ ਨੇ ਫੋਨ ਕੱਟ ਦਿੱਤਾ ਤੇ ਸੌਂ ਗਈ। ਅਗਲੇ ਦਿਨ ਸਵੇਰ ਨੂੰ ਜਦੋਂ ਮੀਤ ਨੇ ਫੋਨ ਚੁੱਕਿਆ ਤਾਂ ਨਾਸਿਰ ਦੀਆਂ 32 ਕਾਲਸ ਦੇਖ ਕੇ ਹੈਰਾਨ ਰਹਿ ਗਈ। ਮੀਤ ਨੇ ਉਸੇ ਵੇਲੇ ਨਾਸਿਰ ਨੂੰ ਫੋਨ ਕੀਤਾ। ਨਾਸਿਰ ਨੇ ਪਹਿਲੀ ਰਿੰਗ ਤੇ ਹੀ ਫੋਨ ਚੱਕ ਲਿਆ। ਮੀਤ, ਕੀ ਗੱਲ ਹੈ? ਨਾਸਿਰ, I love you Meet. ਮੀਤ, ਜੇ ਹੁਣ ਫੋਨ ਕੀਤਾ ਮੈਂ ਘਰ ਦੱਸ ਦੇਣਾ। ਨਾਸਿਰ, ਜੀ ਸਦਕੇ ਦੱਸੋ, ਮੈਂ ਡਰਦਾ ਨਹੀਂ, ਬਸ ਇੱਕ ਗੱਲ ਦਾ ਜਵਾਬ ਦੇ ਦਿਓ। ਮੀਤ, ਕਿਹੜੀ ਗੱਲ? ਨਾਸਿਰ, ਵਿਆਹ ਕਰਾਉਂਗੇ? ਇਹ ਸੁਣ ਕੇ ਅਚਾਨਕ ਮੀਤ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਆ ਗਈ। ਉਸ ਨੂੰ ਇੰਜ ਜਾਪਿਆ ਜਿਵੇਂ ਉਸ ਦੀ ਤਲਾਸ਼ ਖਤਮ ਹੋ ਗਈ ਹੋਵੇ। ਮੀਤ ਨੇ ਅੱਗੋਂ ਜਵਾਬ ਦਿੱਤਾ। ਮੀਤ, ਅੱਛਾ ਜੀ, ਜੇ ਬਾਅਦ ਵਿੱਚ ਮੁੱਕਰ ਗਏ? ਨਾਸਿਰ, ਤੁਸੀਂ ਹਾਂ ਤੇ ਕਰੋ, ਮੈਂ ਘਰ ਆ ਜਾਣਾ ਰਿਸ਼ਤਾ ਲੈ ਕੇ। ਮੀਤ, ਨਹੀਂ ਨਹੀਂ, ਮਤਲਬ ਤੁਸੀਂ ਸੱਚੀ ਪਿਆਰ ਕਰਦੇ ਹੋ ਨਾ? ਨਾਸਿਰ, ਹਾਂਜੀ ਮੀਤ, ਕੀ ਸਬੂਤ ਚਾਹੀਦਾ ਹੈ? ਮੀਤ ਸ਼ਰਮਾਉਂਦੀ ਹੋਈ, ਕੁਛ ਨਹੀਂ। ਮੀਤ ਨੇ ਅਜੇ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕੀਤਾ ਸੀ, ਪਰ ਫਿਰ ਵੀ ਨਾਸਿਰ ਬਿਨਾਂ ਰੁਕੇ ਮੀਤ ਨੂੰ ਆਪਣੇ ਬਾਰੇ ਦੱਸ ਰਿਹਾ ਸੀ। ਨਾਸਿਰ, ਮੀਤ ਮੈਨੂੰ ਕਾਲਜ ਤੋਂ ਹਟਿਆ 1 ਸਾਲ ਹੋ ਗਿਆ ਹੈ। ਮੈਂ ਜਦੋਂ ਤੁਹਾਨੂੰ ਪਹਿਲੀ ਵਾਰ ਦੇਖਿਆ ਸੀ, ਤੁਸੀਂ ਤਾਂ ਮੈਨੂੰ ਉਦੋਂ ਹੀ ਪਸੰਦ ਆ ਗਏ ਸੀ, ਪਰ ਮੈਂ ਦੱਸ ਨਹੀਂ ਸਕਿਆ। ਮੀਤ, ਕਿਉਂ ਡਰਦੇ ਸੀ? ਨਾਸਿਰ, ਮੈਂ ਕੋਈ ਗਲਤੀ ਕੀਤੀ ਸੀ ਜੋ ਡਰਦਾ? ਮੀਤ, ਨਹੀਂ, ਉਹ ਮਤਲਬ ਨਹੀਂ ਮੇਰਾ। ਨਾਸਿਰ ਵਿੱਚੋਂ ਕੱਟਦਿਆਂ, ਦੇਖੋ ਮੀਤ, ਮੈਂ ਬਹੁਤ ਗਰੀਬ ਘਰ ਤੋਂ ਹਾਂ। ਮੈਂ ਪੜ੍ਹਾਈ ਵੀ ਬਹੁਤ ਮੁਸ਼ਕਿਲ ਨਾਲ ਪੂਰੀ ਕੀਤੀ ਹੈ। ਉਸ ਸਮੇਂ ਮੈਂ ਆਪਣੇ ਪਿਆਰ ਦਾ ਇਜ਼ਹਾਰ ਤਾਂ ਕਰ ਸਕਦਾ ਸੀ, ਪਰ ਅੱਜ ਵਾਂਗ ਵਿਆਹ ਕਰਾਉਣ ਲਈ ਨਹੀਂ ਕਹਿ ਸਕਦਾ ਸੀ। ਪਰ ਹੁਣ ਮੈਂ ਆਪਣੇ ਪੈਰਾਂ ਤੇ ਖਲੋ ਗਿਆ ਹਾਂ। ਮੈਂ ਹੁਣ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਸਭ ਕੁਝ ਤੁਹਾਡੇ ਕਰਕੇ ਹੋਇਆ ਹੈ। ਜੇਕਰ ਤੁਸੀਂ ਮੇਰੀ ਜ਼ਿੰਦਗੀ ਵਿੱਚ ਨਾ ਆਉਂਦੇ ਤਾਂ ਸ਼ਾਇਦ ਅੱਜ ਮੈਂ ਕਾਮਯਾਬ ਨਾ ਹੁੰਦਾ। ਮੀਤ ਨਾਸਿਰ ਦੀਆਂ ਇਹ ਗੱਲਾਂ ਸੁਣ ਕੇ ਖੁਸ਼ ਵੀ ਸੀ ਤੇ ਹੈਰਾਨ ਵੀ। ਨਾਸਿਰ ਨੇ ਦੱਸਿਆ ਕਿ ਉਹ ਉਸਦੇ ਕਾਲਜ ਗਿਆ ਸੀ, ਪਰ ਉਸ ਨੂੰ ਪਤਾ ਲੱਗਿਆ ਕਿ ਮੀਤ ਬਿਮਾਰ ਹੋਣ ਕਰਕੇ ਕਾਲਜ ਨਹੀਂ ਆ ਰਹੀ, ਤਾਂ ਨਾਸਿਰ ਨੇ ਮੀਤ ਦੀ ਸਹੇਲੀ ਤੋਂ ਉਸ ਦਾ ਨੰਬਰ ਲੈ ਲਿਆ ਸੀ। ਮੀਤ ਅੰਦਰ ਹੀ ਅੰਦਰ ਇਹ ਸੋਚ ਰਹੀ ਸੀ ਕਿ ਜਿਸ ਮੁੰਡੇ ਦੀ ਉਹ ਭਾਲ ਵਿੱਚ ਸੀ, ਸ਼ਾਇਦ ਉਹ ਹੁਣ ਉਸ ਨੂੰ ਮਿਲ ਗਿਆ ਹੈ। ਮੀਤ ਹੁਣ ਨਾਸਿਰ ਬਾਰੇ ਹੋਰ ਵੀ ਗੱਲਾਂ ਜਾਣਨਾ ਚਾਹੁੰਦੀ ਸੀ।
ਹੁਣ ਨਾਸਿਰ ਤੇ ਮੀਤ ਰੋਜ਼ ਗੱਲ ਕਰਨ ਲੱਗ ਗਏ। ਨਾਸਿਰ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਮੀਤ ਨੂੰ ਸੋਚਣ ਤੇ ਮਜਬੂਰ ਕਰ ਦਿੰਦੀਆਂ। ਮੀਤ ਦੇ ਮਨ 'ਚ ਵੀ ਬਹੁਤ ਕੁਝ ਸੀ, ਪਰ ਜਦੋਂ ਉਸ ਨੂੰ ਆਪਣੇ ਸੁਪਨਿਆਂ ਦਾ ਖਿਆਲ ਆਉਂਦਾ ਤਾਂ ਉਹ ਢਿੱਲੀ ਪੈ ਜਾਂਦੀ। ਮੀਤ ਹਰ ਗੱਲ ਨਾਸਿਰ ਨਾਲ ਸਾਂਝੀ ਕਰਨ ਲੱਗੀ ਸੀ। ਉਸ ਦੀਆਂ ਅੱਖਾਂ ਕੁਝ ਹੋਰ ਕਹਿੰਦੀਆਂ ਤੇ ਬੁੱਲ੍ਹ ਕੁਝ ਹੋਰ। ਮੀਤ ਹੁਣ ਘਰ ਦੇ ਕੰਮਾਂ 'ਚ ਰੁਚੀ ਨਾ ਲੈਂਦੀ। ਉਹ ਜਲਦੀ ਤੋਂ ਜਲਦੀ ਘਰੋਂ ਬਾਹਰ ਨਿਕਲਣਾ ਚਾਹੁੰਦੀ ਸੀ, ਪਰ ਉਸ ਦੀ ਸਿਹਤ ਪੂਰੀ ਤਰ੍ਹਾਂ ਠੀਕ ਨਾ ਹੋਣ ਕਰਕੇ ਪਰਿਵਾਰ ਵਾਲੇ ਮੀਤ ਨੂੰ ਕਾਲਜ ਜਾਣ ਤੋਂ ਰੋਕਦੇ ਰਹੇ। ਦੋਵੇਂ ਅੱਧੀ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਤੇ ਦਿਨੇ ਮੀਤ ਨਾਸਿਰ ਦੀਆਂ ਗੱਲਾਂ ਚੇਤੇ ਕਰਕੇ ਖਿੜੀ ਰਹਿੰਦੀ। ਕੁਝ ਦਿਨਾਂ ਬਾਅਦ ਮੀਤ ਪੂਰੀ ਤਰ੍ਹਾਂ ਠੀਕ ਹੋ ਗਈ। ਹੁਣ ਉਸਨੇ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਮੀਤ ਦੇ ਚਿਹਰੇ ਤੇ ਵੱਖਰੀ ਜਿਹੀ ਚਮਕ ਦਿਖਾਈ ਦੇਣ ਲੱਗੀ ਸੀ। ਉਹ ਸਾਰਾ ਦਿਨ ਚੁੱਪਚਾਪ ਬੈਠੀ ਰਹਿੰਦੀ ਤੇ ਨਾ ਕਿਸੇ ਨਾਲ ਗੱਲ ਕਰਦੀ। ਸ਼ਾਇਦ ਮੀਤ ਆਪਣੇ ਤੇ ਨਾਸਿਰ ਚੋਂ ਕਿਸੇ ਇੱਕ ਨੂੰ ਚੁਣਨ ਦੀ ਕੋਸ਼ਿਸ਼ ਕਰ ਰਹੀ ਸੀ। ਮੀਤ ਦੀਆਂ ਸਹੇਲੀਆਂ ਉਸ ਦੀ ਖਾਮੋਸ਼ੀ ਦਾ ਕਾਰਨ ਪੁੱਛਦੀਆਂ ਰਹਿੰਦੀਆਂ, ਪਰ ਮੀਤ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰ ਦਿੰਦੀ ਤੇ ਉਹਨਾਂ ਤੋਂ ਵੱਖਰੀ ਜਾ ਬੈਠ ਜਾਂਦੀ। ਇੱਕ ਦਿਨ ਅਚਾਨਕ ਮੀਤ ਨੇ ਉਹਨਾਂ ਨੂੰ ਦੱਸ ਹੀ ਦਿੱਤਾ ਕਿ ਉਹ ਕਿਸੇ ਨੂੰ ਪਿਆਰ ਕਰਦੀ ਹੈ। ਸ਼ਾਇਦ ਅੱਜ ਮੀਤ ਆਪਣੇ ਪਿਆਰ ਦਾ ਇਜ਼ਹਾਰ ਕਰਨ ਵਾਲੀ ਸੀ। ਇਹ ਸੁਣ ਕੇ ਉਸ ਦੀਆਂ ਸਹੇਲੀਆਂ ਹੈਰਾਨ ਹੋ ਗਈਆਂ ਤੇ ਮੀਤ ਨੂੰ ਸਵਾਲ ਕਰਨ ਲੱਗੀਆਂ। ਪਹਿਲੀ, ਅਖੇ ਕੌਣ ਹੈ ਉਹ ਜੋ ਤੈਨੂੰ ਪਸੰਦ ਆ ਗਿਆ? ਦੂਜੀ, ਤੈਨੂੰ ਕਿੱਥੇ ਮਿਲਿਆ? ਤੀਜੀ, ਫੋਟੋ ਤਾਂ ਵਿਖਾ। ਮੀਤ ਬਿਨਾਂ ਕੁਝ ਬੋਲੇ ਕਲਾਸ ਚੋਂ ਬਾਹਰ ਚਲੀ ਗਈ ਤੇ ਇੱਕ ਰੁੱਖ ਦੀ ਛਾਂ ਹੇਠ ਜਾ ਬੈਠੀ। ਮੀਤ ਨੇ ਸੋਚਿਆ ਕਿ ਨਾਸਰ ਨੂੰ ਤਾਂ ਅਜੇ ਮੈਂ ਵੀ ਨਹੀਂ ਵੇਖਿਆ, ਪਰ ਇਸ ਨਾਲ ਮੀਤ ਨੂੰ ਜ਼ਿਆਦਾ ਫਰਕ ਨਹੀਂ ਸੀ ਪੈਂਦਾ। ਉਹ ਸਿਰਫ ਇਹੀ ਜਾਣਦੀ ਸੀ ਕਿ ਉਹ ਨਾਸਿਰ ਨੂੰ ਪਿਆਰ ਕਰਦੀ ਹੈ। ਉਸੇ ਵੇਲੇ ਨਾਸਿਰ ਦਾ ਫੋਨ ਆਇਆ। ਨਾਸਿਰ: ਹੈਲੋ ਮੀਤ। ਮੀਤ: ਹਾਂਜੀ ਨਾਸਿਰ, ਕਿਵੇਂ ਹੋ ਤੁਸੀਂ? ਨਾਸਿਰ: ਠੀਕ ਹੈ ਮੀਤ, ਤੁਸੀਂ ਕਿੱਦਾਂ? ਮੀਤ: ਮੈਂ ਵੀ ਠੀਕ ਹਾਂ। ਨਾਸਿਰ: ਕਿੱਥੇ ਹੋ? ਮੀਤ: ਮੈਂ ਕਾਲਜ। ਕੀ ਹੋਇਆ? ਨਾਸਿਰ: ਮਿਲੀਏ ਅੱਜ? ਇਹ ਸੁਣ ਕੇ ਮੀਤ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹ ਚਾਹ ਕੇ ਵੀ ਨਾਸਿਰ ਨੂੰ ਨਾ ਨਾ ਕਰ ਸਕੀ। ਮੀਤ: ਹਾਂਜੀ, ਪਰ ਕਿੱਥੇ? ਨਾਸਿਰ: ਕਾਲਜ ਦੇ ਪਿੱਛੇ ਵਾਲੀ ਨਹਿਰ ਤੇ ਆ ਜਾਓ। ਮੀਤ: ਠੀਕ ਹੈ। ਇਹ ਕਹਿ ਕੇ ਮੀਤ ਬਿਨਾਂ ਕਿਸੇ ਨੂੰ ਪੁੱਛੇ ਦੱਸੇ ਚਲੀ ਗਈ। ਮੀਤ ਜਦੋਂ ਕਾਲਜ ਦੇ ਪਿੱਛੇ ਪਹੁੰਚੀ ਤਾਂ ਉੱਥੇ ਕੋਈ ਨਹੀਂ ਸੀ। ਕਿੰਨਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਮੀਤ ਨੇ ਵੇਖਿਆ ਕਿ ਦੋ ਮੁੰਡੇ ਉਸ ਵੱਲ ਤੁਰੇ ਆ ਰਹੇ ਸੀ। ਉਹ ਬਹੁਤ ਘਬਰਾ ਗਈ। ਮੀਤ ਨੇ ਆਪਣੇ ਪੈਰ ਵਾਪਸ ਕਾਲਜ ਵੱਲ ਨੂੰ ਮੋੜ ਲਏ। ਮੀਤ ਉੱਥੋਂ ਖਿਸਕਣ ਹੀ ਲੱਗੀ ਸੀ ਕਿ ਪਿੱਛੋਂ ਆਵਾਜ਼ ਆਈ, ਰੁਕੋ ਮੀਤ, ਮੈਂ ਨਾਸਿਰ।
ਮੀਤ ਜਲਦੀ ਨਾਲ ਪਿੱਛੇ ਮੁੜੀ ਤੇ ਨਾਸਿਰ ਦੀਆਂ ਅੱਖਾਂ ਤੇ ਆ ਕੇ ਰੁਕ ਗਈ। ਦੋਵੇਂ ਇੱਕ ਟੱਕ ਇੱਕ ਦੂਸਰੇ ਦੀਆਂ ਅੱਖਾਂ 'ਚ ਵੇਖਦੇ ਰਹੇ। ਨਾਸਿਰ ਉੱਚੇ ਕੱਦ ਦਾ ਸੀ, ਪਰ ਉਸ ਦਾ ਰੰਗ ਭੁੱਜੀ ਹੋਈ ਛੱਲੀ ਵਰਗਾ। ਮੀਤ ਨਾਸਿਰ ਦੀਆਂ ਅੱਖਾਂ ਵਿੱਚ ਇਸ ਤਰ੍ਹਾਂ ਸਮਾ ਗਈ ਜਿਵੇਂ ਉਸਨੇ ਨਾਸਿਰ ਦੀ ਚਮੜੀ ਵੱਲ ਵੇਖਿਆ ਹੀ ਨਾ ਹੋਵੇ। ਮੀਤ ਦਾ ਦੋਸਤ ਪਿੱਛੇ ਹੀ ਇੱਕ ਟਾਹਲੀ ਕੋਲ ਰੁਕ ਗਿਆ ਸੀ। ਨਾਸਿਰ: ਮੀਤ, ਉਹ ਮੇਰਾ ਦੋਸਤ ਹੈ ਸਾਬੀ। ਕੀ ਹੋਇਆ ਮੀਤ, ਤੁਸੀਂ ਕੁਝ ਬੋਲਦੇ ਕਿਉਂ ਨਹੀਂ? ਮੈਂ ਪਸੰਦ ਨਹੀਂ ਆਇਆ? ਮੀਤ: ਨਹੀਂ ਨਾਸਿਰ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਕਹਿ ਕੇ ਮੀਤ ਰੁਕ ਗਈ ਤੇ ਅੱਖਾਂ ਭਰ ਲਈਆਂ। ਨਾਸਿਰ: ਕੀ ਹੋਇਆ ਮੀਤ, ਤੁਸੀਂ ਰੋਂਦੇ ਕਿਉਂ ਆ? ਮੀਤ ਹਲਕੀ ਜਿਹੀ ਆਵਾਜ਼ ਵਿੱਚ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਨੂੰ ਕਦੇ ਛੱਡੋਗੇ ਤਾਂ ਨਹੀਂ? ਨਾਸਿਰ: ਨਹੀਂ ਮੀਤ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਆਪਾਂ ਵਿਆਹ ਕਰਵਾਉਣਾ, ਸਾਰੀ ਉਮਰ ਇਕੱਠੇ ਰਹਿਣਾ। ਇਹ ਸੁਣ ਕੇ ਮੀਤ ਨੇ ਝੱਟ ਹੀ ਨਾਸਿਰ ਨੂੰ ਗਲ ਲਾ ਲਿਆ। ਦੋਵੇਂ ਕਿੰਨਾ ਸਮਾਂ ਬੈਠੇ ਗੱਲਾਂ ਕਰਦੇ ਰਹੇ। ਸਾਬੀ ਨੇ ਆਵਾਜ਼ ਦਿੱਤੀ, ਚੱਲੀਏ ਨਾਸਿਰ, ਘੰਟਾ ਹੋ ਗਿਆ। ਨਾਸਿਰ ਤੇ ਮੀਤ ਪਿਆਰ ਭਰੀਆਂ ਅੱਖਾਂ ਨਾਲ ਇੱਕ ਦੂਜੇ ਵੱਲ ਵੇਖਦੇ ਰਹੇ। ਨਾਸਿਰ: ਚੰਗਾ ਮੀਤ, ਚੱਲਦੇ ਆਂ, ਬਹੁਤ ਟਾਈਮ ਹੋ ਗਿਆ। ਮੀਤ: ਠੀਕ ਹੈ ਨਾਸਿਰ, ਧਿਆਨ ਰੱਖਣਾ। ਦੋਵੇਂ ਜਲਦ ਹੀ ਮਿਲਾਂਗੇ ਕਹਿ ਕੇ ਅਲਵਿਦਾ ਹੋ ਗਏ। ਸ਼ਾਮ ਨੂੰ ਮੀਤ ਦੇਰ ਨਾਲ ਘਰ ਪਹੁੰਚੀ। ਸਾਰੇ ਵਿਹੜੇ ਵਿੱਚ ਬੈਠੇ ਉਸ ਦਾ ਇੰਤਜ਼ਾਰ ਕਰ ਰਹੇ ਸੀ। ਘਰ ਵੜਦਿਆਂ ਸਾਰ ਹੀ ਸਾਰੇ ਉਸ ਨੂੰ ਸਵਾਲ ਕਰਨ ਲੱਗੇ। ਬਾਪੂ: ਕਿੱਥੇ ਸੀ ਅੱਜ ਇੰਨੀ ਦੇਰ? ਤਾਇਆ: ਜਵਾਬ ਦੇ ਮੀਤ। ਦਾਦੀ: ਇਹਦੇ ਲੱਛਣ ਠੀਕ ਨਹੀਂ ਲੱਗਦੇ, ਘਰ ਬਿਠਾਓ ਇਹਨੂੰ। ਇਹ ਸੁਣ ਕੇ ਮੀਤ ਇੱਕੋ ਦਮ ਨਾਸਿਰ ਦਿਆਂ ਖਿਆਲਾਂ ਚੋਂ ਬਾਹਰ ਆਈ। ਮੀਤ: ਬਾਪੂ, ਉਹ ਮੈਂ ਅੱਜ ਆਪਣੀ ਸਹੇਲੀ ਦੇ ਘਰ ਚਲੀ ਗਈ ਸੀ, ਇਸ ਲਈ ਦੇਰ ਹੋ ਗਈ। ਇਹ ਕਹਿ ਕੇ ਮੀਤ ਆਪਣੇ ਕਮਰੇ ਵਿੱਚ ਚਲੀ ਗਈ। ਉਧਰ ਨਾਸਰ ਮੀਤ ਦੇ ਖਿਆਲਾਂ ਵਿੱਚ ਡੁੱਬਿਆ ਹੋਇਆ ਸੀ। ਉਹ ਮਹਿਸੂਸ ਕਰ ਰਿਹਾ ਸੀ ਕਿ ਮੀਤ ਹੀ ਉਸਦੀ ਸੱਚੀ ਮੁਹੱਬਤ ਹੈ ਤੇ ਉਹ ਹੁਣ ਉਸ ਨੂੰ ਖੋਣਾ ਨਹੀਂ ਸੀ ਚਾਹੁੰਦਾ। ਮੀਤ ਵੀ ਅੱਜ ਆਪਣੇ ਪਿਆਰ ਦਾ ਇਜ਼ਹਾਰ ਕਰਕੇ ਬਹੁਤ ਖੁਸ਼ ਸੀ। ਰਾਤ ਨੂੰ ਦੋਵੇਂ ਫੋਨ ਤੇ ਗੱਲਾਂ ਕਰਦੇ ਤੇ ਦਿਨੇ ਇਕੱਠੇ ਸਮਾਂ ਬਿਤਾਉਂਦੇ। ਦੋਵਾਂ ਵਿਚਕਾਰ ਇੱਕ ਅਨੋਖੀ ਸਾਂਝ ਪੈ ਗਈ ਸੀ। ਜਦੋਂ ਕਿਤੇ ਦੋਵਾਂ ਤੋਂ ਨਾ ਮਿਲਿਆ ਜਾਂਦਾ ਤਾਂ ਦੋਵੇਂ ਬੜੀ ਬੇਚੈਨੀ ਨਾਲ ਦਿਨ ਕੱਢਦੇ। ਮੀਤ ਕਈ-ਕਈ ਦਿਨ ਕਾਲਜ ਨਾ ਜਾਂਦੀ ਤੇ ਨਾਸਿਰ ਨਾਲ ਕਾਲਜ ਦੇ ਬਾਹਰ ਬੈਠੀ ਰਹਿੰਦੀ। ਨਾਸਿਰ ਮੀਤ ਦੀ ਖੂਬਸੂਰਤੀ ਨੂੰ ਨਿਹਾਰਦਾ ਰਹਿੰਦਾ। ਮੀਤ ਨੂੰ ਕੋਈ ਵੀ ਕੰਮ ਹੁੰਦਾ ਤਾਂ ਉਹ ਨਾਸਿਰ ਨੂੰ ਦੱਸਦੀ ਤੇ ਨਾਸਿਰ ਵੀ ਬਿਨਾਂ ਕਿਸੇ ਨਾਂਹ ਨੁੱਕਰ ਦੇ ਉਸ ਦੀ ਮਦਦ ਕਰਦਾ। ਇੱਕ ਦਿਨ ਨਾਸਿਰ ਨੇ ਗੱਲਾਂ-ਗੱਲਾਂ ਵਿੱਚ ਮੀਤ ਨੂੰ ਉਸਦੇ ਘਰ ਮਿਲਣ ਲਈ ਕਿਹਾ। ਮੀਤ ਨੂੰ ਵੀ ਇਸ ਨਾਲ ਕੋਈ ਪ੍ਰੋਬਲਮ ਨਹੀਂ ਸੀ। ਉਸਨੇ ਝੱਟ ਹੀ ਹਾਂ ਕਰ ਦਿੱਤੀ। ਨਾਸਿਰ ਚਾਹੁੰਦਾ ਸੀ ਕਿ ਉਹ ਮੀਤ ਨੂੰ ਦੁਨੀਆ ਤੋਂ ਓਹਲੇ ਮਿਲੇ। ਜਦੋਂ ਉਹਨਾਂ ਨੂੰ ਮਿਲਣ ਲਈ ਕੋਈ ਜਗ੍ਹਾ ਨਾ ਮਿਲਦੀ ਤਾਂ ਉਹਨਾਂ ਨੂੰ ਇਸ ਦੁਨੀਆ ਦੀ ਵੱਡੀ ਜਨਸੰਖਿਆ ਦਾ ਅਹਿਸਾਸ ਹੁੰਦਾ।
ਅਗਲੇ ਹੀ ਦਿਨ ਨਾਸਿਰ ਮੀਤ ਨੂੰ ਆਪਣੇ ਘਰ ਲੈ ਗਿਆ। ਉਹਨਾਂ ਦੇ ਘਰ ਕੋਈ ਨਹੀਂ ਸੀ। ਨਾਸਿਰ ਦੇ ਪਿਓ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੀ ਮਾਂ ਦਿਹਾੜੀ ਕਰਕੇ ਘਰ ਚਲਾਉਂਦੀ ਸੀ। ਨਾਸਿਰ ਮੀਤ ਨੂੰ ਰੋਜ਼ ਮਿਲਣ ਦੇ ਚੱਕਰ 'ਚ ਆਪਣੀ ਨੌਕਰੀ ਗਵਾ ਬੈਠਾ ਸੀ, ਪਰ ਮੀਤ ਨੂੰ ਇਸ ਗੱਲ ਦੀ ਕੋਈ ਸੂਹ ਨਹੀਂ ਸੀ। ਮੀਤ ਤੇ ਨਾਸਿਰ ਘਰ ਪਹੁੰਚ ਗਏ। ਨਾਸਿਰ ਦਾ ਘਰ ਜ਼ਿਆਦਾ ਵੱਡਾ ਨਹੀਂ ਸੀ। ਉਹਨਾਂ ਦੇ ਘਰ 'ਚ ਕੇਵਲ ਦੋ ਹੀ ਕਮਰੇ ਸੀ, ਪਰ ਮੀਤ ਨੂੰ ਇਸ ਨਾਲ ਕੋਈ ਫਰਕ ਨਹੀਂ ਸੀ ਪਿਆ। ਨਾਸਿਰ ਵੀ ਜਾਣਦਾ ਸੀ ਕਿ ਮੀਤ ਨੂੰ ਉਸਦੇ ਘਰ ਨਾਲ ਕੋਈ ਨਿਰਾਸ਼ਾ ਨਹੀਂ ਹੋਵੇਗੀ। ਮੀਤ ਨੇ ਸਾਰਾ ਕੁਝ ਨਜ਼ਰਅੰਦਾਜ਼ ਕੀਤਾ ਤੇ ਨਾਸਿਰ ਦੀਆਂ ਬਾਹਾਂ 'ਚ ਆ ਕੇ ਸਕੂਨ ਮਾਣਿਆ। ਦੋਵੇਂ ਗੱਲਾਂ ਕਰਦੇ ਕਰਦੇ ਇੱਕ ਦੂਸਰੇ ਵਿੱਚ ਇੰਨਾ ਕੁ ਸਮਾ ਗਏ ਕਿ ਕਦੋਂ ਉਹ ਆਪਣੇ ਹੋਸ਼ ਭੁਲਾ ਬੈਠੇ, ਪਤਾ ਹੀ ਨਾ ਲੱਗਿਆ। ਮੀਤ ਦੇ ਸਰੀਰ 'ਚੋਂ ਆ ਰਹੀ ਖੁਸ਼ਬੂ ਨਾਸਿਰ ਨੂੰ ਹੋਰ ਉਤੇਜਿਤ ਕਰ ਰਹੀ ਸੀ। ਦੋਵੇਂ ਪਿਆਰ ਦੇ ਅਹਿਸਾਸ ਦਾ ਨਿੱਘ ਮਾਣਨ ਲੱਗੇ। ਮੀਤ ਸਹੀ ਗਲਤ ਦਾ ਅੰਦਾਜ਼ਾ ਲਗਾਉਣਾ ਭੁੱਲ ਚੁੱਕੀ ਸੀ। ਅਚਾਨਕ ਮੀਤ ਨੇ ਹੋਸ਼ ਸੰਭਾਲਿਆ ਤੇ ਵਾਪਸ ਘਰ ਜਾਣ ਲਈ ਕਿਹਾ। ਦੋਵਾਂ ਨੇ ਰੱਜ ਕੇ ਇੱਕ ਦੂਸਰੇ ਨੂੰ ਪਿਆਰ ਕੀਤਾ। ਨਾਸਿਰ ਨੇ ਮੀਤ ਦਾ ਸਿਰ ਪਲੋਸਿਆ ਤੇ ਮੱਥਾ ਚੁੰਮਿਆ। ਦੋਵੇਂ ਵਾਪਸ ਮੀਤ ਦੇ ਪਿੰਡ ਪਹੁੰਚ ਗਏ। ਮੀਤ ਸਾਰੀ ਰਾਤ ਉਹਨਾਂ ਪਲਾਂ ਨੂੰ ਯਾਦ ਕਰਦੀ ਰਹੀ। ਆਪਣਾ ਘਰ ਹੁਣ ਮੀਤ ਨੂੰ ਗਾੜ੍ਹੇ ਹਨੇਰੇ ਵਰਗਾ ਜਾਪਦਾ ਸੀ, ਜਿੱਥੇ ਰਾਤ ਨੂੰ ਉਸ ਦਾ ਦਮ ਘੁੱਟਦਾ ਸੀ। ਉਹ ਘਰ ਵਿੱਚ ਕਿਸੇ ਨਾਲ ਗੱਲ ਨਾ ਕਰਦੀ ਤੇ ਨਾਸਿਰ ਦੇ ਖਿਆਲਾਂ ਵਿੱਚ ਖੋਈ ਰਹਿੰਦੀ। ਉਧਰ ਨਾਸਿਰ ਵੀ ਉਹਦੀਆਂ ਯਾਦਾਂ ਵਿੱਚ ਬਹੁਤ ਦੂਰ ਜਾ ਚੁੱਕਾ ਸੀ। ਦੋਵਾਂ ਦਾ ਇੱਕ ਦੂਜੇ ਬਿਨਾਂ ਰਹਿਣਾ ਔਖਾ ਹੋ ਗਿਆ ਸੀ। ਉਧਰ ਮੀਤ ਦੇ ਘਰ ਉਸਦੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਪਰ ਇਸ ਬਾਰੇ ਮੀਤ ਨੂੰ ਕੁਝ ਪਤਾ ਨਹੀਂ ਸੀ। ਇੱਕ ਦਿਨ ਮੀਤ ਦੀ ਤਾਈ ਨੇ ਉਸ ਨੂੰ ਕਾਲਜ ਜਾਣ ਤੋਂ ਰੋਕ ਲਿਆ ਤੇ ਆਖਿਆ ਕਿ ਹੁਣ ਤੂੰ ਕਾਲਜ ਨਹੀਂ ਜਾਏਂਗੀ, ਅੱਜ ਤੈਨੂੰ ਮੁੰਡੇ ਵਾਲਿਆਂ ਨੇ ਦੇਖਣ ਆਉਣਾ ਹੈ। ਇਹ ਸੁਣ ਕੇ ਮੀਤ ਬਹੁਤ ਡਰ ਗਈ। ਉਹ ਫਟਾਫਟ ਆਪਣੇ ਕਮਰੇ ਵਿੱਚ ਗਈ ਤੇ ਨਾਸਿਰ ਨੂੰ ਫੋਨ ਲਾਇਆ। ਮੀਤ: ਹੈਲੋ ਨਾਸਿਰ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ। ਨਾਸਿਰ: ਹਾਂਜੀ ਦੱਸੋ ਮੀਤ। ਮੀਤ: ਅੱਜ ਮੈਨੂੰ ਮੁੰਡੇ ਵਾਲੇ ਦੇਖਣ ਆ ਰਹੇ ਐ, ਮੈਂ ਕੀ ਕਰਾਂ? ਮੈਂ ਇੰਨੀ ਜਲਦੀ ਕਿਸੇ ਨੂੰ ਤੁਹਾਡੇ ਬਾਰੇ ਦੱਸ ਵੀ ਨਹੀਂ ਸਕਦੀ। ਪਲੀਜ਼ ਤੁਸੀਂ ਕੁਝ ਕਰੋ। ਨਾਸਿਰ: ਪਰ ਮੀਤ, ਇੰਨੀ ਕਾਹਲੀ ਕਿਉਂ ਪੈ ਗਈ ਤੁਹਾਡੇ ਘਰਦਿਆਂ ਨੂੰ? ਮੀਤ: ਮੈਨੂੰ ਕੁਝ ਨਹੀਂ ਪਤਾ, ਬਸ ਤੁਸੀਂ ਜਲਦੀ ਕੁਝ ਕਰੋ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਨਾਸਿਰ: ਓਕੇ ਮੀਤ, ਤੁਸੀਂ ਫਿਕਰ ਨਾ ਕਰੋ, ਮੈਂ ਕੁਝ ਕਰਦਾ। ਮੀਤ ਬਹੁਤ ਜ਼ਿਆਦਾ ਉਦਾਸ ਸੀ। ਮੁੰਡੇ ਵਾਲੇ ਆ ਚੁੱਕੇ ਸੀ। ਉਸਦੀ ਤਾਈ ਉਸਨੂੰ ਕਮਰੇ ਵਿੱਚੋਂ ਲੈਣ ਆਈ ਤਾਂ ਮੀਤ ਅਜੇ ਤਿਆਰ ਨਹੀਂ ਹੋਈ ਸੀ। ਤਾਈ: ਨੀ ਤੂੰ ਅਜੇ ਏਦਾਂ ਹੀ ਬੈਠੀ ਏ, ਬਾਹਰ ਆ, ਤੈਨੂੰ ਬੁਲਾ ਰਹੇ ਆ, ਚੱਲ ਜਲਦੀ ਕਰ, ਤਿਆਰ ਹੋ ਕੇ ਮੇਰੇ ਨਾਲ ਚੱਲ। ਇਸ ਤੋਂ ਪਹਿਲਾਂ ਕਿ ਮੀਤ ਆਪਣੀ ਤਾਈ ਨੂੰ ਕੁਝ ਦੱਸਦੀ, ਉਸਦਾ ਬਾਪੂ ਆ ਗਿਆ। ਬਾਪੂ: ਕੀ ਗੱਲ ਮੀਤ, ਤੂੰ ਤਿਆਰ ਨਹੀਂ ਹੋਈ ਅਜੇ? ਮੀਤ ਘਬਰਾਉਂਦੀ ਹੋਈ: ਬਸ ਬਾਪੂ ਜੀ, ਤਿਆਰ ਹੀ ਆਂ। ਮੀਤ ਦੇ ਬਾਪੂ ਨੇ ਭਰੀਆਂ ਅੱਖਾਂ ਨਾਲ ਮੀਤ ਨੂੰ ਗਲ ਲਾਇਆ ਤੇ ਸਮਝਾਇਆ, ਮੀਤ ਪੁੱਤ, ਮੁੰਡਾ ਖਾਨਦਾਨੀ ਹੈ, ਕੈਨੇਡਾ ਤੋਂ ਆਇਆ, ਤੈਨੂੰ ਬਹੁਤ ਖੁਸ਼ ਰੱਖੂਗਾ। ਅਸੀਂ ਤੇਰਾ ਚੰਗਾ ਹੀ ਸੋਚਿਆ, ਤੂੰ ਉਦਾਸ ਨਾ ਹੋ, ਉਹਨਾਂ ਤੈਨੂੰ ਬਾਹਰ ਹੀ ਲੈ ਜਾਣਾ। ਮੀਤ ਆਪਣੇ ਬਾਪੂ ਦੀਆਂ ਗੱਲਾਂ ਸੁਣਦੀ ਰਹੀ, ਪਰ ਕੁਝ ਨਾ ਬੋਲੀ। ਉਸ ਦਾ ਬਾਪੂ ਕਮਰੇ 'ਚੋਂ ਬਾਹਰ ਚਲਾ ਗਿਆ। ਥੋੜ੍ਹੇ ਹੀ ਸਮੇਂ ਵਿੱਚ ਮੀਤ ਦੀ ਤਾਈ ਉਸ ਨੂੰ ਤਿਆਰ ਕਰਕੇ ਬਾਹਰ ਲੈ ਆਈ। ਮੁੰਡੇ ਨੇ ਪਹਿਲੀ ਨਜ਼ਰ ਵਿੱਚ ਹੀ ਮੀਤ ਨੂੰ ਪਸੰਦ ਕਰ ਲਿਆ। ਰਿਸ਼ਤਾ ਪੱਕਾ ਹੋ ਗਿਆ ਤੇ ਮੁੰਡੇ ਵਾਲਿਆਂ ਨੇ ਮੀਤ ਨੂੰ ਅੱਗੇ ਪੜ੍ਹਨ ਤੋਂ ਵੀ ਮਨ੍ਹਾ ਕਰ ਦਿੱਤਾ। ਮੀਤ ਚੁੱਪਚਾਪ ਸਭ ਕੁਝ ਵੇਖ ਸੁਣ ਰਹੀ ਸੀ। ਉਹ ਕੇਵਲ ਨਾਸਿਰ ਦੀ ਉਡੀਕ ਕਰ ਰਹੀ ਸੀ। ਸ਼ਗਨ ਵੀ ਪੈ ਚੁੱਕਾ ਸੀ, ਪਰ ਨਾਸਿਰ ਨਾ ਆਇਆ। ਸ਼ਾਮ ਨੂੰ ਨਾਸਿਰ ਦਾ ਫੋਨ ਆਇਆ। ਨਾਸਿਰ: ਹੈਲੋ ਮੀਤ, ਸੌਰੀ, ਮੈਨੂੰ ਜ਼ਰੂਰੀ ਕੰਮ ਪੈ ਗਿਆ ਸੀ, ਇਸ ਲਈ ਆ ਨਹੀਂ ਹੋਇਆ। ਮੀਤ: ਕੋਈ ਗੱਲ ਨਹੀਂ ਨਾਸਿਰ, ਪਰ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਹੈ। ਮੇਰਾ ਰਿਸ਼ਤਾ ਪੱਕਾ ਹੋ ਗਿਆ, ਹੁਣ ਕੀ ਕਰਾਂਗੇ? ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਨਾਸਿਰ: ਹੁਣ ਤੇ ਸਿਰਫ ਇੱਕੋ ਰਸਤਾ ਹੈ ਮੀਤ। ਮੀਤ: ਕੀ? ਨਾਸਿਰ: ਆਪਾਂ ਭੱਜ ਚੱਲੀਏ। ਮੀਤ: ਨਹੀਂ ਨਾਸਿਰ, ਮੇਰਾ ਬਾਪੂ। ਨਾਸਿਰ ਵਿੱਚੋਂ ਕੱਟਦਿਆਂ, ਦੇਖੋ ਮੀਤ, ਹੁਣ ਆਹੀ ਰਸਤਾ ਹੈ ਸਾਡੇ ਕੋਲੇ, ਬਾਕੀ ਤੁਸੀਂ ਦੇਖ ਲਓ। ਮੀਤ: ਠੀਕ ਹੈ ਨਾਸਿਰ, ਪਰ ਮੈਨੂੰ ਇੱਕ ਵਾਰ ਘਰ ਗੱਲ ਕਰ ਲੈਣ ਦੇ। ਨਾਸਿਰ: ਓਕੇ। ਮੀਤ ਨੇ ਫੋਨ ਕੱਟਿਆ ਤੇ ਬਾਹਰ ਤਾਈ ਕੋਲ ਜਾ ਕੇ ਬੈਠ ਗਈ। ਮੀਤ ਦਾ ਦਿਲ ਬਹੁਤ ਤੇਜ਼ ਧੜਕ ਰਿਹਾ ਸੀ। ਮੀਤ ਨੇ ਗੱਲ ਸ਼ੁਰੂ ਕੀਤੀ। ਮੀਤ: ਤਾਈ ਜੀ, ਮੈਂ ਇਹ ਵਿਆਹ ਨਹੀਂ ਕਰਵਾਉਣਾ। ਇਸ ਤੋਂ ਪਹਿਲਾਂ ਕਿ ਮੀਤ ਅੱਗੇ ਕੁਝ ਬੋਲਦੀ, ਤਾਈ ਨੇ ਰੌਲਾ ਪਾ ਕੇ ਸਾਰਾ ਘਰ ਇਕੱਠਾ ਕਰ ਲਿਆ। ਆਹ ਦੇਖ ਲਓ ਮੀਤ ਕੀ ਕਹਿੰਦੀ, ਮੈਂ ਪਹਿਲਾਂ ਹੀ ਕਹਿੰਦੀ ਸੀ ਮੈਨੂੰ ਇਹਦੇ ਲੱਛਣ ਠੀਕ ਨਹੀਂ ਲੱਗਦੇ। ਬਾਪੂ: ਕੀ ਗੱਲ ਹੋ ਗਈ, ਰੌਲਾ ਕਾਹਨੂੰ ਪਾਇਆ? ਤਾਈ: ਆ ਤੁਹਾਡੀ ਲਾਡਲੀ ਦੇਖ ਲਓ ਕੀ ਕਹਿੰਦੀ ਐ, ਅਖੇ ਮੈਂ ਨਹੀਂ ਵਿਆਹ ਕਰਾਉਣਾ। ਬਾਪੂ: ਕੀ? ਕੀ ਗੱਲ ਮੀਤ, ਕੀ ਹੋਇਆ? ਮੀਤ ਡਰਦੀ ਹੋਈ ਬੋਲੀ, ਬਾਪੂ ਮੈਂ ਕਿਸੇ ਹੋਰ ਨੂੰ। ਪਿਓ: ਕੀ? ਮੀਤ ਨੇ ਕਿਹਾ, ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਆਂ। ਤਾਈ: ਇਹਦਾ ਫਾਹਾ ਵੱਢੋ ਛੇਤੀ, ਨਹੀਂ ਤਾਂ ਇੱਜ਼ਤ ਰੋਲ ਦੂ ਸਾਡੀ। ਮੀਤ ਦਾ ਬਾਪੂ ਕੁਝ ਨਾ ਬੋਲਿਆ। ਉਹ ਮੀਤ ਦੀ ਘਬਰਾਹਟ ਨੂੰ ਮਹਿਸੂਸ ਕਰ ਸਕਦਾ ਸੀ। ਤਾਇਆ: ਤੈਨੂੰ ਜਰਾ ਸ਼ਰਮ ਨਾ ਆਈ? ਅਸੀਂ ਤੈਨੂੰ ਕੀ ਸਮਝਦੇ ਸੀ ਤੇ ਤੂੰ ਕੀ ਨਿਕਲੀ? ਮੀਤ ਰੋਂਦੀ ਹੋਈ ਆਪਣੇ ਕਮਰੇ 'ਚ ਚਲੀ ਗਈ। ਮੀਤ ਨੇ ਨਾਸਰ ਨੂੰ ਫੋਨ ਕੀਤਾ ਤੇ ਰਾਤ ਨੂੰ ਹੀ ਘਰੋਂ ਭੱਜਣ ਦਾ ਪਲਾਨ ਬਣਾ ਲਿਆ। ਉਸੇ ਰਾਤ ਮੀਤ ਨੇ ਆਪਣਾ ਸਾਰਾ ਸਮਾਨ ਪੈਕ ਕੀਤਾ ਤੇ ਰਾਤ ਨੂੰ 1 ਵਜੇ ਨਾਸਿਰ ਨਾਲ ਚਲੀ ਗਈ। ਮੀਤ ਦਾ ਬਾਪੂ ਉਸ ਨੂੰ ਲੈ ਕੇ ਬਹੁਤ ਉਦਾਸ ਸੀ। ਉਹ ਮੀਤ ਨਾਲ ਗੱਲ ਕਰਕੇ ਨਾਸਿਰ ਬਾਰੇ ਜਾਣਨਾ ਚਾਹੁੰਦਾ ਸੀ। ਉਹ ਸਿਰਫ ਮੀਤ ਨੂੰ ਖੁਸ਼ ਦੇਖਣਾ ਚਾਹੁੰਦਾ ਸੀ। ਸਵੇਰ ਹੁੰਦਿਆਂ ਸਾਰ ਹੀ ਜਦ ਮੀਤ ਦਾ ਬਾਪੂ ਉਸਦੇ ਕਮਰੇ 'ਚ ਗਿਆ ਤਾਂ ਮੀਤ ਆਪਣੇ ਕਮਰੇ 'ਚ ਨਹੀਂ ਸੀ।
ਬਾਪੂ ਨੇ ਸਾਰੇ ਘਰ 'ਚ ਮੀਤ ਨੂੰ ਲੱਭਿਆ, ਪਰ ਮੀਤ ਕਿਤੇ ਨਾ ਲੱਭੀ। ਮੀਤ ਦੀ ਤਾਈ ਨੇ ਸਾਰੇ ਘਰ 'ਚ ਰੌਲਾ ਪਾਤਾ, ਬਲਕਿ ਉਸੇ ਦਿਨ ਮੀਤ ਦੇ ਭੱਜਣ ਦੀ ਗੱਲ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਚੁੱਕੀ ਸੀ। ਉਧਰ ਮੁੰਡੇ ਵਾਲਿਆਂ ਨੇ ਵੀ ਫੋਨ ਕਰਕੇ ਰਿਸ਼ਤਾ ਤੋੜ ਦਿੱਤਾ ਸੀ। ਮੀਤ ਦਾ ਬਾਪੂ ਇਹ ਸਹਾਰ ਨਾ ਸਕਿਆ। ਰਾਤ ਨੂੰ ਮੀਤ ਦੇ ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਮਹੀਨੇ ਬਾਅਦ ਜਦੋਂ ਮੀਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੂੰ ਬਹੁਤ ਪਛਤਾਵਾ ਹੋਇਆ। ਉਹ ਹੁਣ ਵਾਪਸ ਘਰ ਜਾਣਾ ਚਾਹੁੰਦੀ ਸੀ। ਨਾਸਿਰ ਨੇ ਬਹੁਤ ਰੋਕਿਆ, ਪਰ ਉਹ ਨਾ ਮੰਨੀ। ਅਗਲੇ ਹੀ ਦਿਨ ਨਾਸਿਰ ਮੀਤ ਨੂੰ ਉਸਦੇ ਘਰ ਲੈ ਗਿਆ। ਮੀਤ ਦੇ ਘਰ ਵੜਦਿਆਂ ਹੀ ਤਾਈ ਨੇ ਉਸ ਨੂੰ ਫੜ ਕੇ ਕਮਰੇ 'ਚ ਬੰਦ ਕਰ ਦਿੱਤਾ। ਨਾਸਿਰ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਿਆ। ਮੀਤ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਕਿਸੇ ਤਰ੍ਹਾਂ ਨਾਸਿਰ ਨਾਲ ਗੱਲ ਕਰੇ, ਪਰ ਨਾਸਿਰ ਦਾ ਕੋਈ ਅਤਾ ਪਤਾ ਨਹੀਂ ਸੀ। ਨਾਸਿਰ ਨੇ ਆਪਣਾ ਫੋਨ ਵੀ ਬੰਦ ਕਰ ਲਿਆ ਸੀ। ਹੁਣ ਕੋਈ ਵੀ ਮੁੰਡਾ ਮੀਤ ਨਾਲ ਵਿਆਹ ਕਰਵਾਉਣ ਨੂੰ ਤਿਆਰ ਨਹੀਂ ਸੀ। ਜਦੋਂ ਕਿਤੇ ਗੱਲ ਚੱਲਦੀ ਤਾਂ ਪਿੰਡ ਦਾ ਕੋਈ ਨਾ ਕੋਈ ਮੀਤ ਨੂੰ ਚਰਿੱਤਰਹੀਣ ਦੱਸ ਕੇ ਰਿਸ਼ਤਾ ਤੁੜਵਾ ਦਿੰਦਾ। ਹੁਣ ਮੀਤ ਅਪਾਹਜ ਨਾਲ ਵਿਆਹੀ ਗਈ ਸੀ। 5 ਸਾਲਾਂ 'ਚ ਮੀਤ ਮਾਂ ਵੀ ਨਹੀਂ ਬਣ ਸਕੀ। ਉਸ ਦੀ ਜ਼ਿੰਦਗੀ ਦੁੱਖਾਂ ਨਾਲ ਘਿਰੀ ਹੋਈ ਸੀ। ਮੀਤ ਅਕਸਰ ਪੁਰਾਣੇ ਦਿਨ ਯਾਦ ਕਰਕੇ ਪਛਤਾਉਂਦੀ ਰਹਿੰਦੀ। ਮੀਤ ਨੇ ਬਿਨਾਂ ਕਿਸੇ ਸਵਾਰਥ ਦੇ ਨਾਸਰ ਨੂੰ ਪਿਆਰ ਕੀਤਾ, ਪਰ ਨਾਸਿਰ ਖੁਦ ਨਹੀਂ ਜਾਣਦਾ ਸੀ ਕਿ ਉਹ ਕੇਵਲ ਮੀਤ ਦੀ ਖੂਬਸੂਰਤੀ ਨੂੰ ਪਿਆਰ ਕਰਦਾ ਸੀ। ਸ਼ਾਇਦ ਇਸੇ ਲਈ ਉਸ ਦਿਨ ਉਹ ਮੀਤ ਨੂੰ ਇਕੱਲੀ ਛੱਡ ਕੇ ਭੱਜ ਆਇਆ ਸੀ। ਉਸ ਦਾ ਪਿਆਰ ਗੱਲਾਂ ਤੱਕ ਹੀ ਸੀਮਤ ਸੀ। 5 ਸਾਲ ਬਾਅਦ ਤੇ ਅੱਜ ਮੀਤ ਨੇ ਨਾਸਰ ਨੂੰ ਹੀ ਗੱਡੀ 'ਚ ਵੇਖਿਆ ਸੀ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਮਨ 'ਚ ਹਜ਼ਾਰਾਂ ਸਵਾਲ ਉੱਠਣ ਲੱਗੇ। ਨਾਸਿਰ: ਕਿਵੇਂ ਹੋ ਮੀਤ? ਮੀਤ ਭਰੀਆਂ ਅੱਖਾਂ ਨਾਲ, ਛੱਡ ਕਿਉਂ ਆਇਆ ਸੀ ਮੈਨੂੰ? ਮੈਂ ਵੀ ਤਾਂ ਆਪਣੀ ਜਾਨ ਦੀ ਪਰਵਾਹ ਨਾ ਕਰਦੀ ਹੋਈ ਤੇਰੇ ਨਾਲ ਗਈ ਸੀ। ਮਾਫ਼ ਕਰਨਾ ਮੀਤ, ਪਰ ਅਸੀਂ ਇੱਕ ਦੂਜੇ ਲਈ ਨਹੀਂ ਸੀ ਬਣੇ। ਇਹ ਕਹਿ ਕੇ ਨਾਸਰ ਅੱਗੇ ਵਧ ਗਿਆ। ਮੀਤ ਉੱਥੇ ਹੀ ਖੜ੍ਹੀ ਆਪਣੀ ਕਿਸਮਤ ਨੂੰ ਕੋਸਦੀ ਰਹੀ। ਦੋਸਤੋ, ਤੁਸੀਂ ਸੁਣੀ ਕਹਾਣੀ Ki Eh Pyaar Si? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।